ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਣੇ ਕੌਰ ਸੰਧੂ ਬੁਟੀਕ ਤੇ ਹਨਾ ਜਿਹੜਾ ਨਵਾਂ ਕੱਪੜਾ ਆਇਆ, ਨਵਾਂ ਕੱਪੜਾ ਆ ਚੁੱਕਿਆ ਗਰਮੀਆਂ ਵਾਲਾ, ਤੇ ਇੱਕ ਵੀਡੀਓ ਆਪਾਂ ਤੁਹਾਨੂੰ ਦੇ ਚੁੱਕੇ ਹਾਂ। ਇਹ ਹੈਗਾ ਭਾਗ ਦੋ। ਭਾਗ ਇੱਕ ਪਹਿਲਾਂ ਆਪਾਂ ਇੱਕ ਨੰਬਰ ਭਾਗ ਆਪਾਂ ਦੇ ਚੁੱਕੇ ਹਾਂ ਵੀਡੀਓ ਤੇ। ਆਪਾਂ ਸਾਰਿਆਂ ਨੂੰ ਆਪਣਾ ਐਡਰੈਸ ਵੀ ਦੱਸਦੇ ਹਾਂ ਜੀ, ਕਿਉਂਕਿ ਫਿਰ ਵੀਡੀਓ ਦੇ ਵਿੱਚ ਕਮੈਂਟ ਆਉਂਦੇ ਆ ਕਿ ਐਡਰੈਸ ਦੱਸੋ। ਆਪਾਂ ਤੁਹਾਨੂੰ ਸਾਡਾ ਐਡਰੈਸ ਦੱਸਦੇ ਹਾਂ ਜੀ। ਸਾਡਾ ਬਾਦਸ਼ਾਹਪੁਰ ਪਿੰਡ ਹੈ, ਧੂਰੀ ਤੇ ਸ਼ੇਰਪੁਰ ਦੇ ਵਿੱਚ ਪੈ ਜਾਂਦਾ ਇਹ ਪਿੰਡ। ਇੱਕ ਪਾਸੇ ਆਪਣੇ ਰਣੀਕੇ ਪਿੰਡ ਰਹਿ ਜਾਂਦਾ, ਇੱਕ ਪਾਸੇ ਰਹਿ ਜਾਂਦਾ ਜੀ ਘਨੌਰੀ ਕਲਾਂ, ਬੜੀ ਘਨੌਰੀ। ਇਹ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਆਪਣਾ ਪਿੰਡ ਆ ਜਾਂਦਾ ਜੀ। ਜੇ ਤੁਸੀਂ ਕੱਪੜਾ ਲੈਣਾ ਚਾਹੁੰਦੇ ਹੋ, ਖਰੀਦਣਾ ਚਾਹੁੰਦੇ ਹੋ, ਸਾਡੀ ਸ਼ਾਪ ਤੇ ਆ ਕੇ ਖਰੀਦ ਸਕਦੇ ਹੋ। ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਜੇ ਕੋਈ ਗੱਲਬਾਤ ਹੈ। ਬਾਕੀ ਆਪਾਂ ਰੇਟ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਬਾਕੀ ਆਪਣਾ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ I D ਹੈ, ਤੁਸੀਂ ਉਹਦੇ ਤੇ ਵੀ ਸਾਨੂੰ ਕਮੈਂਟ ਕਰਕੇ ਕੁਛ ਵੀ ਪੁੱਛ ਸਕਦੇ ਹੋ, ਜੇ ਕੋਈ ਗੱਲਬਾਤ ਕਰਨੀ ਹੈ ਪੁੱਛ ਸਕਦੇ ਹੋ। ਬਾਕੀ ਆਪਾਂ ਸ਼ਾਪ ਤੇ ਹੁੰਦੇ ਹਾਂ ਜੀ, ਆਪਣੇ ਕੱਪੜੇ ਦਾ ਕੰਮ ਹੈ, ਸਿਲਾਈ ਦਾ ਕੰਮ ਹੈ ਨਾਲ, ਤੇ ਕਈ ਵਾਰੀ ਚਲੋ ਬਾਹਰ ਵੀ ਹੁੰਦੇ ਹਾਂ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਸਾਡੇ ਕੋਲੋਂ ਕੱਪੜਾ ਖਰੀਦਣ ਆ ਸਕਦੇ ਹੋ। ਪਹਿਲਾਂ ਆਪਾਂ ਕਰਾਂਗੇ ਜੀ ਦੁਪੱਟਿਆਂ ਤੋਂ ਕੰਮ ਸ਼ੁਰੂ। ਲਓ ਜੀ, ਇਹ ਵਾਲੇ ਤੁਹਾਨੂੰ ਸਾਡੇ ਕੋਲੋਂ ਦੁਪੱਟੇ ਮਿਲ ਜਾਣਗੇ, ਜਿੱਦਾਂ ਕਿ ਕਾਟਨ ਦੇ ਦੁਪੱਟੇ ਹੁੰਦੇ ਆ ਜੀ। ਸੌ ਸੌ ਰੁਪਏ ਦਾ ਦੁਪੱਟਾ, ਤੁਸੀਂ ਜਿੰਨੇ ਮਰਜ਼ੀ ਦੁਪੱਟੇ ਸਾਡੇ ਕੋਲੋਂ ਇਹ ਵਾਲੇ ਦੁਪੱਟੇ ਖਰੀਦ ਸਕਦੇ ਹੋ ਜੀ। ਸੌ ਰੁਪਏ ਦਾ ਦੁਪੱਟਾ ਹੁੰਦਾ। ਇੱਕ ਆਪਣੇ ਕੋਲੇ ਹੁੰਦੇ ਨੇ ਜੀ ਇਹ ਵਾਲੇ ਲੱਡੂ ਵਾਲੇ ਦੁਪੱਟੇ, ਕੁੜੀਆਂ ਕਤਰੀਆਂ ਲੈਂਦੀਆਂ ਨੇ, ਲੱਡੂ ਵਾਲਾ ਦੁਪੱਟਾ ਕਹਿੰਦੇ ਆ ਇਹਨੂੰ। ਇਹ ਦੁਪੱਟੇ ਵੀ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਸਾਡੇ ਕੋਲੋਂ ਇਹ ਫੁੱਲ ਸਾਈਜ਼ ਦੇ ਤੁਸੀਂ ਕਾਟਨ ਦੇ ਦੁਪੱਟੇ ਵੀ ਲੈ ਸਕਦੇ ਹੋ ਜੀ। ਆਹ ਦੇਖੋ, ਜਿੱਦਾਂ ਕਿ ਇਹ ਪੈਕਟ ਬੰਦ ਹੀ ਹੁੰਦੇ ਆ, ਪੂਰਾ ਫੁੱਲ ਸਾਈਜ਼ ਦਾ ਜਿਹੜਾ ਹੈਗਾ ਦੁਪੱਟਾ ਹੁੰਦਾ ਜੀ, ਪੂਰੀ ਵਧੀਆ ਵਾਲੀ ਜਿਹੜੀ ਕਾਟਨ ਹੈਗੀ ਹੈ, ਫੁੱਲ ਸਾਈਜ਼ ਦਾ ਹੁੰਦਾ। ਆਹ ਦੇਖੋ, ਇਹ ਪੈਕਟ ਦੇ ਵਿੱਚ ਛੇ ਛੇ ਦੁਪੱਟੇ ਹੁੰਦੇ ਨੇ, ਕਿਸੇ 'ਚ ਪੰਜ ਹੁੰਦੇ ਆ, ਛੇ ਹੁੰਦੇ ਆ, ਅਲੱਗ-ਅਲੱਗ ਕਲਰ ਹੁੰਦੇ ਆ ਜੀ। ਇਹ ਕੁਛ ਦੁਪੱਟੇ ਮੈਂ ਖੋਲ੍ਹ ਲਏ ਸੀਗੇ, ਕੁਛ ਆਪਣੇ ਬੰਦ ਹੀ ਨੇ। ਇਹ ਦੁਪੱਟਾ ਤੁਹਾਨੂੰ ਸਾਡੇ ਕੋਲੋਂ ਮਿਲੂਗਾ ਜੀ ਡੇਢ ਸੌ ਦਾ। ਆਪਣੇ ਕੋਲੇ ਹੁੰਦੇ ਆ ਜੀ ਮਸਲੀਨ ਕਾਟਨ ਦੇ ਦੁਪੱਟੇ, ਜਿੱਦਾਂ ਕਿ ਇਹ ਮਸਲੀਨ ਕਾਟਨ ਦੇ ਦੁਪੱਟੇ ਆ ਗਏ। ਆਪਾਂ ਇੱਕ ਦੁਪੱਟਾ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ। ਇਹ ਵੀ ਜਿਹੜੇ ਹੈਗੇ ਪੂਰੇ ਫੁੱਲ ਸਾਈਜ਼ ਦੇ ਦੁਪੱਟੇ ਹੁੰਦੇ ਆ। ਇਹ ਦੁਪੱਟਾ ਹੈਗਾ ਜੀ ਦੋ ਸੌ 'ਚ ਵੀ ਮਿਲ ਜੂ, ਢਾਈ ਸੌ 'ਚ ਵੀ ਮਿਲ ਜੂ, ਕੱਪੜੇ ਦਾ ਫਰਕ ਹੈ ਜੀ। ਦੇਖੋ, ਇਹ ਵਾਲੇ ਦੁਪੱਟੇ ਆਪਣੇ ਕੋਲੇ ਮਸਲੀਨ ਕਾਟਨ ਦੇ ਦੁਪੱਟੇ ਹੁੰਦੇ ਆ ਜੀ। ਇਹ ਦੁਪੱਟਾ ਬਿਲਕੁਲ ਹੀ ਖਰਾਬ ਨਹੀਂ ਹੋਊਗਾ। ਇੱਕ ਆਪਣੇ ਕੋਲ ਇਹ ਵਾਲੇ ਦੁਪੱਟੇ ਹੁੰਦੇ ਆ ਜੀ, ਮਸਲੀਨ ਕਾਟਨ ਦੇ ਦੁਪੱਟੇ। ਤੁਸੀਂ ਇਹਨਾਂ ਨੂੰ ਸੂਟਾਂ ਦੇ ਨਾਲ ਵੀ ਜਿੱਦਾਂ ਮਰਜ਼ੀ ਲੈ ਸਕਦੇ ਹੋ। ਦੇਖੋ, ਗੋਟਾ ਲੱਗਿਆ ਹੋਇਆ, ਕਿਸੇ ਤੇ ਲੇਸ ਲੱਗੀ ਹੋਈ ਹੈ। ਇਹ ਦੁਪੱਟੇ ਵੀ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ ਜੀ। ਸਾਰੀ ਆਪਣੇ ਕੋਲੇ ਦੁਪੱਟੇ ਦੀ ਵੈਰਾਈਟੀ ਸਾਰੀ ਮਿਲ ਜੂਗੀ।
ਲਓ ਜੀ, ਇਹ ਵਾਲੇ ਆ ਗਏ ਆਪਣੇ ਕੋਲੇ ਕਾਟਨ ਦੇ ਸੂਟ। ਇਹਨਾਂ ਦੇ ਪ੍ਰਿੰਟ ਜਿਹੜੇ ਹੈਗੇ ਅਲੱਗ-ਅਲੱਗ ਮਿਲ ਜਾਣਗੇ ਤੁਹਾਨੂੰ ਸਾਡੇ ਕੋਲੋਂ। ਇਹ ਜਿਹੜੇ ਹੈਗੇ ਏਕੇ ਟੈਕਸ ਦੇ ਸੂਟ ਹੈਗੇ ਆ ਜੀ। ਦੇਖੋ, ਕੱਲੇ ਕੱਲੇ ਸੂਟਾਂ ਤੇ ਜਿਹੜੀ ਹੈਗੀ ਮੋਹਰ ਲੱਗੀ ਹੋਈ ਹੈ। ਜਿੱਦਾਂ ਮਰਜ਼ੀ ਤੁਸੀਂ ਸਾਡੇ ਕੋਲੋਂ ਇਹ ਵਾਲੇ ਕੱਪੜੇ ਖਰੀਦ ਸਕਦੇ ਹੋ। ਆਪਣੇ ਕੋਲੇ ਸਾਢੇ ਤਿੰਨ ਸੌ, ਚਾਰ ਸੌ ਦੀ ਰੇਂਜ 'ਚ ਜਿਹੜੇ ਹੈਗੇ ਕਾਟਨ ਦੇ ਸੂਟ ਤੁਸੀਂ ਘਰੇ ਪਾਉਣ ਵਾਲੇ ਖਰੀਦ ਸਕਦੇ ਹੋ। ਸਾਡੇ ਕੋਲੋਂ ਬਰੋਸਾ ਵੀ ਲੈ ਸਕਦੇ ਹੋ ਜੀ ਤੁਸੀਂ, ਤੇ ਪੌਣੇ ਕੁ ਤਿੰਨ ਸੌ ਦਾ ਬਰੋਸੇ ਦਾ ਸੂਟ ਮਿਲ ਜੂ ਵਧੀਆ ਵਾਲਾ ਆਪਣੇ ਕੋਲੋਂ। ਜੇ ਤੁਸੀਂ ਇਕੱਠੇ ਸੂਟ ਲਵੋਗੇ ਤਾਂ ਢਾਈ ਸੌ ਦਾ ਵੀ ਲਾ ਦਾਂਗੇ। ਤੇ ਇਹ ਵਾਲੇ ਹੈਗੇ ਨੇ ਆਪਣੇ ਕੋਲੇ ਵਿੱਚ ਹੀ ਮਸਲੀਨ ਕਾਟਨ। ਇਹ ਦੇਖੋ, ਇਹ ਮਸਲੀਨ ਕਾਟਨ ਦੇ ਆ ਗਏ। ਇਹਨਾਂ ਦੇ ਵੀ ਜਿਹੜੀ ਹੈਗੀ ਦੇਖੋ ਮੋਹਰ ਲੱਗੀ ਹੋਈ ਹੈ ਕੰਨੀਆਂ ਤੇ, ਬਹੁਤ ਹੀ ਜ਼ਿਆਦਾ ਸੋਹਣਾ ਸੋਹਣਾ ਕੱਪੜਾ ਹੈਗਾ ਆ। ਇਹਦੇ ਵਿੱਚ ਤੁਸੀਂ ਸਾਡੇ ਕੋਲੋਂ ਮੈਚਿੰਗ ਵੀ ਲੈ ਸਕਦੇ ਹੋ। ਦੇਖੋ, ਇਹ ਮੈਚਿੰਗ ਸੂਟ ਆ ਗਏ। ਮੈਚਿੰਗ ਸੂਟ ਵੀ ਹੈਗੇ ਆ ਤੇ ਆਲ ਓਵਰ ਸੂਟ ਵੀ ਹੈਗੇ ਆ। ਤੁਸੀਂ ਜਿੱਦਾਂ ਦੇ ਮਰਜ਼ੀ ਸੂਟ ਸਾਡੇ ਕੋਲੋਂ ਇਹ ਵਾਲੇ ਖਰੀਦ ਸਕਦੇ ਹੋ। ਤੁਸੀਂ ਸਾਡੇ ਕੋਲੋਂ ਰਿਓਨ ਦੇ ਵੀ ਖਰੀਦ ਸਕਦੇ ਹੋ ਜੀ ਸੂਟ, ਤੇ ਇਹ ਵਾਲੇ ਖਾਦੀ ਕਾਟਨ ਦੇ ਵੀ। ਇਹ ਆਪਾਂ ਤੁਹਾਨੂੰ ਮੋਟੀ ਮੋਟੀ ਵੈਰਾਈਟੀ ਦਿਖਾ ਰਹੇ ਹਾਂ ਵੀ ਸਾਡੇ ਕੋਲੇ ਕਿਹੜਾ ਕੱਪੜਾ ਮਿਲਦਾ ਆ। ਤੇ ਇਹ ਰਿਓਨ ਦੇ ਆ ਗਏ ਜੀ। ਇਹ ਦੇਖੋ, ਜਿੱਦਾਂ ਕਿ ਕੈਮਰਿਕ ਕਾਟਨ, ਇਹ ਕੈਮਰਿਕ ਕਾਟਨ ਆ ਗਿਆ ਜੀ, ਪਿਓਰ ਕਾਟਨ ਜਿਵੇਂ ਆਪਾਂ ਕਹਿ ਦਿੰਦੇ ਆ ਕੱਚੇ ਕੱਚੇ ਆ। ਦੇਖੋ, ਇਹਦੇ ਕਲਰ ਹੈਗੇ ਆ। ਤੇ ਇਹ ਆ ਗਿਆ ਜੀ ਰਿਓਨ ਦਾ ਸੂਟ। ਇਹ ਰਿਓਨ ਸਾਡੇ ਕੋਲੇ ਵਧੀਆ ਵਾਲੀ ਹੁੰਦੀ ਹੈ ਜੀ, ਹਲਕੀ ਵਾਲੀ ਰਿਓਨ ਨਹੀਂ ਹੁੰਦੀ ਹੈਗੀ। ਆ ਦੇਖੋ, ਕੈਮਰਿਕ ਕਾਟਨ ਦੇ ਡਿਜ਼ਾਈਨ ਹੋਰ ਦਿਖਾਵਾਂਗੇ ਤੁਹਾਨੂੰ ਅਸੀਂ। ਦੇਖੋ ਜੀ, ਕੈਮਰਿਕ ਕਾਟਨ ਦੇ ਕਾਫੀ ਸੂਟ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ। ਇਹ ਆ ਗਏ ਜੀ ਏਕੇ ਦੇ ਸੂਟ। ਇਹ ਆ ਗਏ ਜੀ ਮਸਲੀਨ ਕਾਟਨ ਦੇ ਸੂਟ। ਦੇਖੋ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਹੈਗੇ ਆ। ਮਸਲੀਨ ਕਾਟਨ ਦਾ ਵੀ ਤੁਹਾਨੂੰ ਸਾਡੇ ਕੋਲੋਂ ਪੰਜ ਛੇ ਸੌ, ਪੰਜ ਸੌ, ਛੇ ਸੌ ਦੀ ਰੇਂਜ 'ਚ ਮਿਲ ਜੂਗਾ ਜੀ। ਇਹ ਜਿਹੜੇ ਹੈਗੇ ਆਮ ਕਾਟਨ ਆ ਗਈ ਜੀ, ਇਹ ਤਿੰਨ ਸਾਢੇ ਤਿੰਨ ਸੌ ਦੀ ਰੇਂਜ 'ਚ ਤੁਸੀਂ ਸਾਡੇ ਕੋਲੋਂ ਢਾਈ ਸੌ ਦਾ ਵੀ ਸੂਟ ਖਰੀਦ ਸਕਦੇ ਹੋ। ਇਹ ਪਹਿਲਾਂ ਵਾਲੇ ਦੇ ਜਿਹੜੇ ਹੈਗੇ ਕਲਰ ਆ ਗਏ ਜੀ। ਇਹ ਵੀ ਉਹਦਾ ਕਲਰ ਆ ਗਿਆ ਜੀ, ਲਵੈਂਡਰ ਕਲਰ। ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈਗਾ, ਬੈਸਟ ਕੁਆਲਿਟੀ ਦਾ ਕੱਪੜਾ ਹੈ। ਇਹ ਦੇਖੋ, ਇੱਕ ਨਾਲ ਦੇ ਤੁਹਾਨੂੰ ਸਾਡੇ ਕੋਲੋਂ ਦੋ ਦੋ ਸੂਟ ਵੀ ਮਿਲ ਜਾਣੇ ਆ। ਇਹਦੇ ਵਿੱਚ ਮਿਕਸ ਰੇਟ ਹੈਗੇ ਨੇ ਜੀ, ਢਾਈ ਸੌ, ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ, ਛੇ ਸੌ ਦੀ ਰੇਂਜ ਤੱਕ ਇਹਦੇ ਵਿੱਚ ਜਿਹੜਾ ਹੈਗਾ ਆਪਣੇ ਕੋਲੇ ਕੱਪੜਾ ਹੈਗਾ ਜੀ। ਤੁਸੀਂ ਜਿਹੜਾ ਮਰਜ਼ੀ ਸਾਡੇ ਤੋਂ ਇਹ ਕੱਪੜਾ ਖਰੀਦ ਸਕਦੇ ਹੋ। ਆਪਣੇ ਕੋਲੇ ਆ ਜਾਣਗੇ ਜੀ ਪਿਓਰ ਕਾਟਨ ਦੇ ਸੂਟ, ਪਿਓਰ ਦੁਪੱਟੇ ਨਾਲ। ਦੇਖੋ, ਪ੍ਰਿੰਟਡ ਦੁਪੱਟਾ ਆ ਗਿਆ ਇਹਦਾ। ਪ੍ਰਿੰਟਡ ਜਿਹੜੇ ਹੈਗੇ ਦੁਪੱਟੇ ਹੈਗੇ ਆ ਜੀ, ਕਾਟਨ ਦੇ ਸੂਟ ਹੈਗੇ ਆ, ਪ੍ਰਿੰਟਡ ਦੁਪੱਟਾ ਹੈਗਾ ਜੀ, ਆਲ ਓਵਰ ਸੂਟ ਹੈ ਇਹ। ਇਹਦੇ ਚ ਫਿੱਕੇ ਗੂੜੇ ਰੰਗ ਤੁਹਾਨੂੰ ਸਾਡੇ ਕੋਲ ਮਿਲ ਜਾਣਗੇ ਕਾਫੀ। ਇਹਦੇ ਚ ਕਲਰ ਹੈਗੇ ਆ, ਦੇਖੋ, ਇਹ ਵੀ ਇਹਦਾ ਕਲਰ ਹੈਗਾ ਆ।
ਆ ਵੀ ਇਹਦਾ ਕਲਰ ਹੈਗਾ ਆ, ਵੀ ਇਹਦਾ ਕਲਰ ਹੈਗਾ ਜੀ। ਚਾਰ ਚਾਰ ਕਲਰ ਹੈਗੇ ਆ ਇਹਦੇ ਵਿੱਚ ਹਰੇਕ ਦੇ ਵਿੱਚ। ਇਹ ਵੀ ਜਿਹੜਾ ਹੈਗਾ ਪ੍ਰਿੰਟਡ ਸੂਟ ਤੇ ਜਿਹੜਾ ਹੈਗਾ ਪਿਓਰ ਦਾ ਦੁਪੱਟਾ ਪ੍ਰਿੰਟਡ, ਆਲ ਓਵਰ ਸੂਟ ਨੇ ਜੀ, ਪ੍ਰਿੰਟਡ ਪਿਓਰ ਦੇ ਦੁਪੱਟੇ ਨੇ ਇਹਨਾਂ ਦੇ ਵਿੱਚ। ਇਹ ਆਪਣੇ ਕੋਲੇ ਇਹਦੇ 'ਚ ਮਾਈਆਂ ਵਾਲੇ ਨੇ, ਇਹ ਜਿਹੜੇ ਹੈਗੇ ਕੁੜੀਆਂ ਕੱਤਰੀਆਂ ਵਾਲੇ ਵੀ ਮਿਲ ਜਾਣਗੇ, ਜਿਹੜੇ ਮਰਜ਼ੀ ਤੁਸੀਂ ਸਾਡੇ ਕੋਲੋਂ ਇਹ ਕੱਪੜਾ ਖਰੀਦ ਸਕਦੇ ਹੋ। ਬਾਕੀ ਆਪਣੇ ਕੋਲੇ ਆ ਗਏ ਜੀ ਪਿਓਰ ਦਾ ਦੁਪੱਟਾ ਸੂਟ ਵਰਕ ਵਾਲੇ। ਆ ਦੇਖੋ, ਇਹ ਆਪਾਂ ਤੁਹਾਨੂੰ ਥੋੜਾ ਜਿਹਾ ਆਈਡੀਆ ਜੀ ਕਰਵਾ ਰਹੇ ਆ। ਇਹ ਵਾਲੇ ਸੂਟ ਆਪਣੇ ਕੋਲੋਂ ਜਿਹੜੇ ਪਿਓਰ ਦੁਪੱਟਾ ਪ੍ਰਿੰਟਡ ਨੇ ਜੀ, ਪੰਜ ਸੌ ਤੋਂ ਸ਼ੁਰੂ ਹੋ ਕੇ ਪੰਜ ਸੌ, ਸਾਢੇ ਪੰਜ ਸੌ, ਛੇ ਸੌ ਦੀ ਤਿੰਨ ਰੇਂਜਾਂ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਹੈਗੇ ਆ। ਲਓ ਜੀ, ਇੱਕ ਆਪਣੇ ਕੋਲੇ ਆਏ ਨੇ ਇਹ ਵਾਲੇ। ਦੇਖੋ ਨੀਚੇ ਜਿਹੜਾ ਹੈਗਾ ਨਾਲੇ ਵਰਕ ਹੋਇਆ ਹੋਇਆ, ਨੀਚੇ ਵਰਕ ਹੋਇਆ, ਕੱਟ ਵਰਕ ਜਿਹੜਾ ਹੈਗਾ ਇਹਨਾਂ ਦਾ ਦੁਪੱਟਾ ਫੁੱਲ ਪਿਓਰ ਦਾ। ਦੇਖੋ ਪ੍ਰਿੰਟ ਬਣਿਆ ਹੋਇਆ ਸੂਟ ਦੇ ਵਿੱਚ ਵੀ ਪ੍ਰਿੰਟ ਹੋਇਆ ਹੋਇਆ। ਇਹਦੇ ਵਿੱਚ ਵੀ ਆਪਣੇ ਕੋਲੇ ਚਾਰ ਕਲਰ ਆਏ ਆ। ਆ ਦੇਖੋ, ਇਹ ਪਿਸਤਾ ਕਲਰ ਹੈਗਾ ਆ, ਆਹ ਗ੍ਰੇ ਕਲਰ ਆ ਗਿਆ ਜੀ, ਪਿਸਤਾ ਕਲਰ ਆ ਗਿਆ, ਇੱਕ ਇਹਦਾ ਸਕਿਨ ਕਲਰ ਜਿਹੜਾ ਹੈਗਾ ਆਪਣਾ ਸੇਲ ਹੋ ਗਿਆ। ਇੱਕ ਸਕਿਨ ਕਲਰ ਸੀਗਾ, ਚਾਰ ਚਾਰ ਕਲਰ ਸਾਰੇ ਦੇ ਵਿੱਚ ਹੈਗੇ ਆ। ਉਹ ਵਾਲਾ ਸੂਟ ਜਿਹੜਾ ਆਪਣਾ ਸੇਲ ਹੋ ਗਿਆ ਜੀ। ਇਹ ਦੇਖੋ ਬਹੁਤ ਸੋਹਣਾ ਫੁੱਲ ਪਿਓਰ ਦਾ ਜਿਹੜਾ ਹੈਗਾ ਦੁਪੱਟਾ ਹੈਗਾ, ਜਿਵੇਂ ਮਰਜ਼ੀ ਤੁਸੀਂ, ਬਹੁਤ ਸੋਹਣਾ ਕੱਪੜਾ ਹੈ ਜੀ, ਗਰਮੀ ਵਾਲਾ ਕੱਪੜਾ ਹੈਗਾ ਆ ਇਹ, ਜਿਵੇਂ ਮਰਜ਼ੀ ਤੁਸੀਂ ਇਹ ਕੱਪੜਾ ਲੈ ਕੇ ਪਾ ਸਕਦੇ ਹੋ ਜੀ। ਇਹਦਾ ਜਿਹੜਾ ਰੇਟ ਹੈਗਾ ਜੀ, ਇਹ ਵਰਕ ਦੁਪੱਟੇ ਵਾਲਾ ਤੁਹਾਨੂੰ ਸਾਡੇ ਕੋਲੋਂ ਸੱਤ ਅੱਠ ਸੌ ਦੀ ਰੇਂਜ 'ਚ ਮਿਲ ਜਾਣਾ ਜੀ। ਹਜ਼ਾਰ ਤੱਕ ਤੁਸੀਂ ਪਿਓਰ ਦੁਪੱਟਾ ਸਾਡੇ ਕੋਲੋਂ ਵਰਕ ਵਾਲਾ ਸੂਟ ਲੈ ਸਕਦੇ ਹੋ। ਇਹਨਾਂ ਦੇ ਜਿਹੜੇ ਹੈਗੇ ਅਲੱਗ-ਅਲੱਗ ਰੇਟ ਹੈਗੇ ਆ ਜੀ। ਇੱਕ ਆਪਣੇ ਕੋਲ ਇਹ ਵਾਲੇ ਸੂਟ ਆਇਆ ਜੀ, ਇਹਦੇ 'ਚ ਵੀ ਜਿਹੜੇ ਹੈਗੇ ਚਾਰ ਕਲਰ ਹੈਗੇ ਆ ਜੀ। ਆ ਦੇਖੋ ਇਹ ਵਾਲੇ ਸੂਟ ਆਏ ਨੇ। ਇਹ ਜਿਹੜੇ ਹੈਗੇ ਆ ਦੇਖੋ ਫੋਟੋ ਬਣੀ ਹੋਈ ਦਿਖਾਉਣੇ ਆ ਤੁਹਾਨੂੰ, ਐਦਾਂ ਦੀ ਫੋਟੋ ਬਣੀ ਹੋਈ ਹੈ। ਆਹੀ ਜਿਹੜੇ ਹੈਗੇ ਚਾਰ ਕਲਰ ਹੈਗੇ ਆ ਇਹਦੇ ਵਿੱਚ। ਤੇ ਇਹ ਹੈਗਾ ਜੀ ਆਲ ਓਵਰ ਸੂਟ ਹੈਗਾ ਜੀ, ਇਹਦੇ ਵਿੱਚ ਪਿਓਰ ਦਾ ਪ੍ਰਿੰਟਡ ਦੁਪੱਟਾ ਹੈਗਾ, ਸਾਫ ਸਲਵਾਰ ਹੈ ਜੀ। ਆਲ ਓਵਰ ਨਹੀਂ, ਸੌਰੀ ਮੈਂ ਆਲ ਓਵਰ ਕਹਿ ਗਈ, ਆਲ ਓਵਰ ਸੂਟ ਨਹੀਂ ਹੈਗਾ ਜੀ, ਇਹਦੇ ਵਿੱਚ ਮੈਚਿੰਗ ਸੂਟ ਹੈ। ਆ ਦੇਖੋ ਸਾਫ ਸਲਵਾਰ ਹੈਗੀ ਹੈ ਜੀ, ਕਿਉਂਕਿ ਮੈਂ ਵੀ ਇਹ ਸੂਟ ਹਜੇ ਖੋਲ ਕੇ ਦੇਖੇ ਨਹੀਂ ਸੀਗੇ, ਚੈੱਕ ਨਹੀਂ ਕਰੇ। ਇਹਨਾਂ ਦੇ ਵਿੱਚ ਸਾਫ ਸਲਵਾਰ ਹੈ, ਦੇਖੋ ਜਿੱਦਾਂ ਕਿ ਫੋਟੋ ਤੇ ਡਿਜ਼ਾਈਨ ਬਣਿਆ ਹੋਇਆ। ਇਹਦਾ ਫੁੱਲ ਪਿਓਰ ਦੁਪੱਟਾ ਹੈ ਜੀ, ਫੁੱਲ ਪਿਓਰ ਪ੍ਰਿੰਟਡ ਦੁਪੱਟਾ ਹੈ, ਪੂਰਾ ਵੱਡੇ ਸਾਈਜ਼ ਦਾ, ਖੁੱਲੇ ਸਾਈਜ਼ ਦਾ ਦੁਪੱਟਾ ਹੈ ਜੀ। ਇਹਦੇ ਕਲਰ ਨੇ, ਇਹਦੇ ਕਲਰ ਮਿਲ ਜਾਣਗੇ ਤੁਹਾਨੂੰ ਸਾਡੇ ਕੋਲੋਂ। ਇਹ ਵੀ ਸੂਟ ਜਿਹੜੇ ਹੈਗੇ ਛੇ ਸੱਤ ਸੌ ਅੱਠ ਸੌ ਦੀ ਰੇਂਜ 'ਚ ਆਪਣੇ ਕੋਲੇ ਇਹਦੇ ਨਾਲ ਦੇ, ਕਿਉਂਕਿ ਕੱਪੜੇ ਕੱਪੜੇ ਦਾ ਫਰਕ ਹੈ ਜੀ। ਕੋਈ ਜਿਹੜਾ ਹੈਗਾ ਲੀਜੀ ਬੀਜੀ 'ਚ ਵੀ ਹੈਗੇ ਆ, ਕੋਈ ਕੈਮਰਿਕ ਕਾਟਨ ਦੇ ਵਿੱਚ ਹੈਗੇ ਆ, ਅਲੱਗ-ਅਲੱਗ ਜਿਹੜੇ ਹੈਗੇ, ਜਿੱਦਾਂ ਦਾ ਕੋਈ ਮਸਲੀਨ ਕਾਟਨ ਦੇ ਵਿੱਚ ਹੈਗੇ ਆ, ਜਿੱਦਾਂ ਦਾ ਕੱਪੜਾ ਲੱਗਿਆ ਹੋਇਆ ਉੱਦਾਂ ਦਾ ਹੀ ਰੇਟ ਲੱਗਿਆ ਹੋਇਆ ਜੀ। ਛੇ ਸੌ ਤੋਂ ਸ਼ੁਰੂ ਹੋ ਜਾਂਦੇ ਨੇ ਪਿਓਰ ਦੁਪੱਟਾ ਸੂਟ, ਤੁਹਾਨੂੰ ਸਾਡੇ ਕੋਲੋਂ ਛੇ ਸੱਤ ਸੌ ਦੀ ਰੇਂਜ 'ਚ ਮਿਲ ਜਾਣਗੇ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ। ਬਹੁਤ ਸੋਹਣਾ ਜਿਹੜਾ ਹੈਗਾ ਕੱਪੜੇ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈ।
ਇਹ ਵੀ ਜਿਹੜੇ ਹੈਗੇ ਉਹਦੇ ਨਾਲ ਦੇ ਸੂਟ ਨੇ ਜੀ, ਪਿਓਰ ਦੁਪੱਟਾ, ਪਿਉਰ ਦੁਪੱਟਾ ਪ੍ਰਿੰਟਡ। ਆ ਦੇਖੋ, ਮੈਚਿੰਗ ਸੂਟ ਹੈਗੇ ਆ ਇਹ ਵੀ। ਇਹਦੇ ਤੇ ਹਲਕਾ ਹਲਕਾ ਵਰਕ ਹੋਇਆ ਹੋਇਆ, ਦੇਖੋ ਹਲਕਾ ਹਲਕਾ ਵਰਕ ਹੈ, ਆਰੀ ਵਰਕ, ਇਹਦੇ ਤੇ ਵੀ ਹਲਕਾ ਹਲਕਾ ਵਰਕ ਹੈ। ਇਹ ਜਿਹੜੀ ਹੈਗੀ ਸਲਵਾਰ ਹੈਗੀ ਹੈ ਜੀ। ਆ ਦੇਖੋ, ਇਹ ਵਾਲੀ ਜਿਹੜੀ ਹੈਗੀ ਸਲਵਾਰ ਹੈ, ਬਹੁਤ ਸੋਹਣਾ ਕੱਪੜਾ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈਗਾ ਜੀ। ਇਹ ਇਹਦਾ ਦੁਪੱਟਾ ਹੈਗਾ ਫੁੱਲ ਪਿਓਰ ਦਾ, ਫੁੱਲ ਪਿਓਰ ਦੁਪੱਟਾ ਹੈ ਜੀ। ਜਿਵੇਂ ਮਰਜ਼ੀ ਤੁਸੀਂ ਜਾਣ ਆਉਣ ਦੇ ਵਿੱਚ ਇਹ ਸੂਟ ਪਾ ਸਕਦੇ ਹੋ। ਇੱਕ ਆਪਣੇ ਕੋਲੇ ਹੁੰਦੇ ਨੇ ਜੀ ਮਸਲੀਨ ਦੇ ਸੂਟ। ਮਸਲੀਨ ਦੇ ਸੂਟ ਤੁਹਾਨੂੰ ਸਾਡੇ ਕੋਲੋਂ ਪ੍ਰਿੰਟਡ ਵੀ ਮਿਲ ਜਾਣਗੇ, ਪਲੇਨ ਵੀ ਮਿਲ ਜਾਣਗੇ। ਇਹ ਮਸਲੀਨ ਦੇ ਸੂਟ ਨੇ ਜੀ, ਇਹਨਾਂ ਨੂੰ ਤੁਸੀਂ ਵਰਕ ਵਗੈਰਾ ਕਰਾ ਸਕਦੇ ਹੋ, ਅਸੀਂ ਵੀ ਵਰਕ ਕਰਾ ਕੇ ਦਿੰਨੇ ਆ। ਜਿੱਦਾਂ ਕਿ ਕੋਈ ਦੁਪੱਟਾ ਵਗੈਰਾ ਮੇਰੀਆਂ ਭੈਣਾਂ ਦੇ ਜਾਂਦੀਆਂ ਨੇ ਹਨਾ, ਜਾਂ ਦੁਪੱਟਾ ਅਲੱਗ ਲੈਣਾ ਇਹਦੇ ਨਾਲ, ਟਾਈ ਐਂਡ ਡਾਈ ਦਾ ਦੁਪੱਟਾ ਲੈਣਾ ਜਾਂ ਅਲੱਗ, ਕਈ ਵਾਰੀ ਦੁਪੱਟੇ ਪਏ ਹੁੰਦੇ ਆ ਹਨਾ, ਆਪਾਂ ਵਰਕ ਵੀ ਕਰਵਾ ਕੇ ਦਿੰਨੇ ਆ। ਇਹ ਵੀ ਤੁਸੀਂ ਸਾਡੇ ਕੋਲੋਂ ਮਸਲੀਨ ਦੇ ਸੂਟ ਵੀ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਇੱਕ ਆਪਣੇ ਕੋਲੇ ਮਸਲੀਨ ਦੇ ਸੂਟ ਹੁੰਦੇ ਨੇ ਜੀ, ਦੇਖੋ ਮੈਚਿੰਗ ਸੂਟ। ਇਹ ਸੂਟ ਬਾਜ਼ਾਰ ਦੇ ਵਿੱਚ ਪੰਦਰਾਂ ਸੌ ਤੋਂ ਪਲੱਸ ਮਿਲਦੇ ਨੇ ਜੀ। ਕੋਈ ਬਹੁਤ ਭੈਣਾਂ ਦੇ ਮੈਂ ਸਿਲਾਈ ਕੀਤੇ ਨੇ, ਕੋਈ ਪੰਦਰਾਂ ਸੌ ਕਹਿੰਦਾ, ਕੋਈ ਸੋਲਾਂ ਸੌ, ਕੋਈ ਸਤਾਰਾਂ ਸੌ, ਕੋਈ ਅਠਾਰਾਂ ਸੌ, ਐਦਾਂ ਦੇ ਰੇਟਾਂ ਦੇ ਵਿੱਚ ਜਿਹੜੇ ਹੈਗੇ ਖਰੀਦੇ ਹੋਏ ਆ। ਇਹ ਮਸਲੀਨ ਦੀਆਂ ਇਹਦੇ ਵਿੱਚ ਸਲਵਾਰਾਂ ਨੇ ਜੀ, ਸਿਮਰ ਦੇ ਸੂਟ ਕਮੀਜ਼ ਨੇ, ਪਿਓਰ ਸਿਮਰ ਦੇ ਕਮੀਜ਼ ਹੈਗੇ ਆ। ਆ ਦੇਖੋ, ਮੈਂ ਤੁਹਾਨੂੰ ਇੱਕ ਸੂਟ ਖੋਲ ਕੇ ਚੈੱਕ ਕਰਾਉਣੀ ਆ। ਆ ਦੇਖੋ, ਦੇਖੋ ਕੱਪੜੇ ਦੀ ਕੁਆਲਿਟੀ ਚੈੱਕ ਕਰੋ, ਬਿਲਕੁਲ ਅਸਲੀ ਕੱਪੜਾ ਹੈ, ਸਿਮਰ ਦੇ ਸੂਟ ਹੈਗੇ ਆ ਜੀ। ਇਹ ਸਿਮਰ ਦੇ ਕਮੀਜ਼ ਹੈ, ਮਸਲੀਨ ਦੀ ਜਿਹੜੀ ਹੈਗੀ ਇਹਦੇ ਵਿੱਚ ਸਲਵਾਰ ਹੈ ਜੀ। ਬਹੁਤ ਜ਼ਿਆਦਾ ਸੋਹਣੇ ਲੱਗਦੇ ਆ, ਜਿੱਦਾਂ ਕਿ ਗਰਮੀਆਂ ਦੇ ਵਿੱਚ ਵੀ ਇਹ ਸੂਟ ਪੈ ਜਾਂਦਾ ਹੈ, ਲਾਈਨਿੰਗ ਲਾ ਕੇ ਬਣਦੇ ਆ। ਆਪਾਂ ਜਿਹੜਾ ਇਹਦਾ ਸੂਟ ਦਾ ਰੇਟ ਰੱਖਿਆ ਜੀ, ਇੱਕ ਹਜ਼ਾਰ ਪੰਜਾਹ ਰੁਪਏ ਰੇਟ ਰੱਖਿਆ ਜੀ, ਕਿਉਂਕਿ ਪਹਿਲਾਂ ਆਪਣੀ ਦੁਕਾਨ ਤੇ ਵੀ ਬਾਰਾਂ ਤੇਰਾਂ ਸੌ ਦੇ, ਪੰਦਰਾਂ ਸੌ ਦੇ ਸੇਲ ਹੋਏ ਨੇ ਜੀ, ਪੰਦਰਾਂ ਪੰਦਰਾਂ ਤੇਰਾਂ ਤੇਰਾਂ ਸੌ ਦੇ। ਇਹ ਵਾਲੇ ਸੂਟ ਹੁਣ ਆਪਣੇ ਸੇਲ ਲਾਈ ਹੋਈ ਹੈ, ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਇੱਕ ਵਾਰੀ ਆਪਾਂ ਐਡਰੈਸ ਆਪਣਾ ਫੇਰ ਦੱਸਦੇ ਹਾਂ ਜੀ। ਸਾਡਾ ਬਾਦਸ਼ਾਹਪੁਰ ਪਿੰਡ ਹੈ, ਸ਼ੇਰਪੁਰ ਤੇ ਧੂਰੀ ਦੇ ਵਿੱਚ ਜੇ ਪੈ ਜਾਂਦਾ ਜੀ। ਤੇ ਜੇ ਤੁਸੀਂ ਆ ਕੇ ਕੱਪੜਾ ਖਰੀਦਣਾ ਸਾਡੀ ਸ਼ਾਪ ਤੇ ਆ ਕੇ ਹਨਾ ਖਰੀਦ ਸਕਦੇ ਹੋ। Kaur Sandhu Boutique centre ਸਾਡੀ ਸ਼ਾਪ ਦਾ ਨਾਮ ਹੈ ਜੀ। ਆਪਾਂ ਹਰ ਇੱਕ ਤਰ੍ਹਾਂ ਦੀ ਸਿਲਾਈ ਵੀ ਸਿਖਾਉਂਦੇ ਹਾਂ ਜੀ। ਜੇ ਕਿਸੇ ਨੇ ਸਿਲਾਈ ਸਿੱਖਣੀ ਹੋਵੇ ਸਾਡੇ ਕੋਲੋਂ ਸਿੱਖ ਸਕਦਾ। ਜੇਕਰ ਅਸੀਂ ਬਾਹਰ ਜਾ ਕੇ ਵੀ ਸਿਲਾਈ ਸਿਖਾਉਂਦੇ ਹਾਂ, ਪਰ ਜਿਹੜਾ ਹੈਗਾ ਸਟੂਡੈਂਟ ਹੋਣੇ ਚਾਹੀਦੇ ਆ। ਸਾਡੇ ਨੇੜੇ ਦੇ ਪਿੰਡਾਂ 'ਚ ਵੀ ਅਸੀਂ ਸਿਲਾਈ ਸੈਂਟਰ ਲਾਉਂਦੇ ਹਾਂ। ਬਾਕੀ ਆਪਣੀ ਸ਼ੋਪ 'ਤੇ ਵੀ, ਆਪਣੇ ਬੁਟੀਕ 'ਤੇ ਹੈ ਨਾ ਆਪਾਂ ਸਿਲਾਈ ਸਿਖਾਉਂਦੇ ਹਾਂ। ਕਿਸੇ ਵੀ ਤਰ੍ਹਾਂ ਦੀ ਤੁਸੀਂ ਸਿਲਾਈ ਸਿੱਖਣਾ ਚਾਹੁੰਦੇ ਹੋ, ਜਿੱਦਾਂ ਕੋਈ ਡਰੈਸਾਂ ਵਗੈਰਾ ਹੋ ਗਈਆਂ, ਸਿੰਪਲ ਸੂਟ, ਪਲਾਜੋ ਸੂਟ, ਕੁੜਤੇ ਪਜਾਮੇ, ਗਰਾਰਾ, ਸਰਾਰਾ, ਜੋ ਵੀ ਤੁਸੀਂ ਸਾਡੇ ਕੋਲੋਂ ਸਿਲਾਈ ਸਿੱਖਣਾ ਚਾਹੁੰਦੇ ਹੋ, ਸਿੱਖ ਸਕਦੇ ਹੋ ਜੀ। ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।